ਸਤਿ ਸ਼੍ਰੀ ਅਕਾਲ, Dainik Savera punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ punjab ਦੀ ਸਿਆਸਤ ਨਾਲ ਜੁੜੀ ਹੋਈ ਹੈ। ਕਾਂਗਰਸ ਨੂੰ ਇੱਕ ਵਾਰ ਫਿਰ ਤੋਂ punjab ਦੇ ਵਿੱਚ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਜੀ ਹਾਂ, punjab ਕਾਂਗਰਸ ਨੂੰ ਜਲਦ ਲੱਗ ਸਕਦਾ ਹੈ ਵੱਡਾ ਝਟਕਾ ਔਰ ਇੱਕ ਵਾਰ ਫਿਰ ਤੋਂ ਦੁਆਬੇ ਦੀ ਸੀਟ ਤੋਂ ਜਿਹੜਾ ਹੈ ਵੱਡਾ ਝਟਕਾ ਲੱਗ ਸਕਦਾ ਹੈ। ਜਲੰਧਰ ਤੋਂ ਜਿਹੜੇ ਦਿੱਗਜ ਲੀਡਰ ਨੇ ਕਾਂਗਰਸ ਦੇ ਔਰ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ Mohinder Singh KP ਜਲਦ ਕਾਂਗਰਸ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਚਰਚਾਵਾਂ ਪੂਰੇ ਜ਼ੋਰਾਂ ਦੇ ਉੱਪਰ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਮੁਲਾਕਾਤ ਵੀ ਕਰ ਚੁੱਕੇ ਨੇ ਔਰ ਲਗਾਤਾਰ ਪਾਰਟੀ ਦੇ ਨਾਲ ਜਿਹੜੀ ਨਾਰਾਜ਼ਗੀ ਚੱਲ ਰਹੀ ਸੀ, ਤੁਹਾਨੂੰ ਦੱਸ ਦਈਏ ਕਿ ਕਾਫੀ ਵੱਡਾ ਰਸੂਖ ਰੱਖਦੇ ਨੇ punjab ਦੀ ਸਿਆਸਤ ਦੇ ਵਿੱਚ Mohinder Singh KP ਤੇ ਉਹਨਾਂ ਦਾ ਪਰਿਵਾਰ, ਔਰ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਰਹਿਣ ਦੇ ਨਾਲ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਔਰ ਦੋ ਵਾਰ punjab ਸਰਕਾਰ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਨੇ। ਔਰ ਜਲੰਧਰ ਜਿਹੜਾ ਦੁਆਬੇ ਦੀ ਬੈਲਟ ਦੀ ਗੱਲ ਕਰੀਏ ਤਾਂ ਚੰਗਾ ਇਹਨਾਂ ਦਾ ਰਸੂਖ ਹੈ ਇਸ ਬੈਲਟ ਦੇ ਉੱਪਰ। ਤਾਂ ਦੇਖਣਾ ਹੋਵੇਗਾ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਇਹ ਜੁਆਇਨ ਕਰਦੇ ਨੇ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਹਾਲਾਂਕਿ ਉਹਨਾਂ ਦੇ ਵੱਲੋਂ ਇਹਨਾਂ ਕਿਆਸਰਾਈਆਂ ਦੇ ਬਾਰੇ, ਚੋਣ ਲੜਨ ਬਾਰੇ ਹਲੇ ਕੋਈ ਸਾਫ਼ ਨਹੀਂ ਕੀਤਾ ਗਿਆ ਸੀ, ਪਰ ਇਸ ਸਭ ਦੇ ਵਿਚਾਲੇ ਅਹਿਮ ਖਬਰ ਇਹੀ ਆ ਰਹੀ ਹੈ ਕਿ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ, ਕਾਂਗਰਸ ਨੂੰ ਵੱਡਾ ਝਟਕਾ ਲੱਗ ਸਕਦਾ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ Mohinder Singh KP ਕਿਸੇ ਵੇਲੇ ਵੀ ਜਿਹੜਾ ਹੈ ਪਾਰਟੀ ਨੂੰ ਅਲਵਿਦਾ ਆਖ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾ ਸਕਦੇ ਨੇ। ਔਰ ਇਸ ਖਬਰ ਤੇ ਅਸੀਂ ਗੱਲਬਾਤ ਵੀ ਕਰਾਂਗੇ, ਸਾਡੇ ਰਾਜਨੀਤਿਕ ਜਿਹੜੇ ਐਡੀਟਰ ਨੇ ਨੀਲ ਭਲਿੰਦਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਨੀਲ, ਬੈਕ ਟੂ ਬੈਕ ਕਹਿ ਸਕਦੇ ਹਾਂ ਕਿ punjab ਦੇ ਵਿੱਚ ਕਾਂਗਰਸ ਨੂੰ ਵੱਡੇ ਝਟਕੇ ਲੱਗ ਰਹੇ ਨੇ ਔਰ ਹੁਣ ਵੱਡੀ ਖਬਰ ਆ ਰਹੀ ਹੈ ਕਿ Mohinder Singh KP, ਜਿਹੜੇ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਸਾਬਕਾ ਮੰਤਰੀ ਨੇ, ਵੱਡਾ ਚਿਹਰਾ, ਉਹ ਹੁਣ ਪਾਰਟੀ ਜਲਦ ਛੱਡ ਸਕਦੇ ਨੇ।
ਜੀ ਬਿਲਕੁਲ, ਸੰਭਾਵਨਾ ਹੈ ਕਿ ਅੱਜ 3 ਵਜੇ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਉਹਨਾਂ ਦੀ ਮੌਜੂਦਗੀ ਦੇ ਵਿੱਚ ਜਲੰਧਰ ਵਿਖੇ ਹੀ ਜਿਹੜਾ ਹੈ ਅਕਾਲੀ ਦਲ ਜੁਆਇਨ ਕਰ ਰਹੇ ਨੇ। Mohinder Singh KP ਵੱਡਾ ਨਾਮ ਨੇ, ਸਾਬਕਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਹੇ ਨੇ, ਸਾਬਕਾ ਮੰਤਰੀ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਵੱਡਾ ਨਾਮ ਨੇ। ਰਵਿਦਾਸੀਆ ਭਾਈ, ਰਾਮਦਾਸੀਆ ਸ਼ਾਇਦ ਭਾਈਚਾਰੇ ਚੋਂ ਆਉਂਦੇ ਨੇ। ਤੇ ਪਰ ਸਭ ਤੋਂ ਦਿਲਚਸਪ ਹੈ ਕਿ ਤੁਸੀਂ ਕਿਹਾ ਕਾਂਗਰਸ ਨੂੰ ਝਟਕਾ ਆਇਆ ਹੈ। ਕਾਂਗਰਸ ਨਾਲੋਂ ਮੈਂ ਸਮਝਦਾ ਹਾਂ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਝਟਕਾ ਜ਼ਿਆਦਾ ਹੈ, ਕਿਉਂਕਿ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਨੇ, ਉਹਨਾਂ ਦੇ ਕੁੜਮ ਲੱਗਦੇ ਨੇ। ਇਹਨਾਂ ਦੀ ਬੇਟੀ ਜਿਹੜੀ ਹੈ KP ਸਾਹਿਬ ਦੀ, ਇਹ ਚਰਨਜੀਤ ਸਿੰਘ ਚੰਨੀ ਦੇ ਭਾਣਜੇ ਨੂੰ ਵਿਆਹੀ ਹੋਈ ਹੈ। ਤੇ ਚੰਨੀ ਵਾਸਤੇ, ਕਿਉਂਕਿ ਜਲੰਧਰ ਤੋਂ ਚੰਨੀ ਲੜਦੇ ਨੇ ਕਾਂਗਰਸ ਵੱਲੋਂ ਤੇ KP ਜਿਹੜੇ ਨੇ ਤਾਂ ਜ਼ਿਆਦਾ ਤੌਰ ਦੇ ਉੱਤੇ ਇਹ ਅਕਾਲੀ ਦਲ ਦੇ ਉਮੀਦਵਾਰ ਵੀ ਹੋਣਗੇ। ਇਹ ਜਲੰਧਰ ਪੱਛਮੀ ਤੋਂ ਜਿਹੜੀ ਜਿਮਨੀ ਚੋਣ ਹੋਣੀ ਹੈ ਸ਼ੀਤਲ ਅੰਗੁਰਾਲ ਦੇ ਜਾਣ ਕਰਕੇ ਜਿਹੜੀ ਹੈ, ਉਹ ਉੱਥੋਂ ਵੀ ਇਹ ਉਮੀਦਵਾਰ ਬਣਾਏ ਜਾ ਰਹੇ ਨੇ, ਇਹ ਵੀ ਸਾਨੂੰ ਜਾਣਕਾਰੀ ਮਿਲੀ ਹੈ। ਤੇ ਉਸ ਤੋਂ ਬਾਅਦ ਪਵਨ ਟੀਨੂ ਜਿੱਥੋਂ ਸੀਟ ਖਾਲੀ ਕਰਕੇ ਗਏ ਨੇ, ਅਕਾਲੀ ਦਲ 'ਚ ਥਾਂ ਖਾਲੀ ਕਰਕੇ ਗਏ ਨੇ, ਆਦਮਪੁਰ ਤੋਂ ਵੀ ਸੰਭਾਵਨਾ ਹੈ ਕਿ ਇਹਨਾਂ ਨੂੰ ਪੱਕਾ ਉਹ ਹਲਕਾ ਅਕਾਲੀ ਦਲ ਦੇ ਸਕਦਾ ਹੈ।
ਆਦਮਪੁਰ ਹਾਂ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਅਨੀਲ ਕਿ ਵੱਡਾ ਸਿਆਸੀ ਰਸੂਖ ਆ, ਪਰਿਵਾਰਕ ਪਿਛੋਕੜ ਹੈ ਔਰ Mohinder Singh KP ਦਾ ਆਪਣਾ ਵੱਡਾ ਜਿਹੜਾ ਹੈ ਉਹ ਉਹਨਾਂ ਦਾ ਰਾਜਨੀਤਿਕ ਕਰੀਅਰ ਹੈ, ਉਹਨਾਂ ਦਾ ਬੋਲਬਾਲਾ ਸਿਆਸਤ ਦੇ ਵਿੱਚ। ਪਰ ਸਿਆਸਤ ਦੇ ਵਿੱਚ ਇੱਕ ਅਨੀਲ ਇਹ ਗੱਲ ਦਾ ਜ਼ਿਕਰ ਹੁੰਦਾ ਕਿ ਜਿੰਨੀ ਦੇਰ ਤੱਕ ਸਿਆਸਤਦਾਨ ਉਹੀ ਹੈ, ਜਿੰਨੀ ਦੇਰ ਤੱਕ ਉਹ ਸਿਆਸਤ ਦੇ ਵਿੱਚ ਰਹਿੰਦਾ, ਲੋਕਾਂ ਦੇ ਵਿੱਚ ਵਿਚਰਦਾ, ਤਾਂ ਇੱਕ ਤਰੀਕੇ ਦੇ ਨਾਲ ਜਿਵੇਂ ਆਪਾਂ ਗੱਲ ਕਰੀਏ ਕਿ ਅਗਲੀ ਜਨਰੇਸ਼ਨ ਦੀ ਗੱਲ ਕਰੀਏ Mohinder Singh KP ਦੀ ਜਾਂ ਫਿਰ ਖੁਦ ਉਹਨਾਂ ਦੇ ਵਜੂਦ ਦੀ ਗੱਲ ਕਰੀਏ, ਤਾਂ ਇਹ ਵੀ ਸੀ ਕਿ ਐਡਾ ਵੱਡਾ ਲੀਡਰ ਹੋਵੇ, ਪੰਜਾਬ ਕਾਂਗਰਸ ਦਾ ਪ੍ਰਧਾਨ ਹੋਵੇ, ਦੋ ਵਾਰ ਦਾ ਮੰਤਰੀ ਹੋਵੇ, ਵਿਧਾਇਕ ਰਹਿ ਚੁੱਕਿਆ ਹੋਵੇ ਔਰ ਸਿੱਧੀ ਜਿਹੜਾ ਕਾਂਗਰਸ ਲੀਡਰਸ਼ਿਪ ਦੇ ਵਿੱਚ ਵੀ ਸਿੱਧੀ ਦਿੱਲੀ ਹਾਈ ਕਮਾਂਡ ਦੇ ਵਿੱਚ ਪਹਿਲਾਂ ਤੋਂ ਉਹਨਾਂ ਦੇ ਪਰਿਵਾਰਕ ਜਿਹੜਾ ਰਸੂਖ ਬਣਿਆ ਹੋਵੇ, ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਵੀ ਕਿਤੇ ਲੱਗ ਰਿਹਾ ਸੀ ਕਿ ਜੇਕਰ ਇਸ ਵਾਰ ਵੀ ਦੇਖਦੇ ਰਹਿ ਗਏ ਤਾਂ ਸ਼ਾਇਦ ਫਿਰ ਬਹੁਤ ਦੇਰੀ ਹੋ ਜਾਵੇਗੀ। ਔਰ ਕਿਤੇ ਨਾ ਕਿਤੇ ਜਿਹੜੀ ਚਾਹਨਾ ਹੈਗੀ ਆ, ਜਿਹੜੀ ਆਪਾਂ ਕਹਿ ਲਈਏ ਕਿ ਸਿਆਸਤ ਦੀ ਭੁੱਖ ਆ ਸਿਆਸਤਦਾਨ ਦੇ ਲਈ ਸਭ ਤੋਂ ਵੱਡੀ ਹੁੰਦੀ ਹੈ, ਔਰ ਉਹ ਉਸ ਦੇ ਲਈ ਜਿਹੜਾ ਹੈ ਉਹ ਪਾਰਟੀ ਬਦਲਣ ਦੀ ਗੱਲ ਹੋਵੇ ਜਾਂ ਫਿਰ ਬਣਦੇ ਮਾਨ ਸਨਮਾਨ ਦੀ ਗੱਲ ਹੋਵੇ, ਉਸ ਨੂੰ ਲੈ ਕੇ ਅਕਸਰ ਜਿਹੜਾ ਹੱਥ ਪੈਰ ਮਾਰਦਾ ਨਜ਼ਰ ਆਉਂਦਾ ਹੈ।
ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਫਰਮਾਇਆ ਹੈਗਾ, ਕਿਉਂਕਿ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਖਾਸ ਕਰ ਪੰਜਾਬ ਦੇ ਵਿੱਚ ਜੋ ਰਾਜਨੀਤਿਕ ਮਾਹੌਲ ਹੈ, ਚਾਰ ਕੋਨਾ ਪੰਜ ਕੋਨਾ ਮੁਕਾਬਲਾ ਵੀ ਬਹੁਤ ਥਾਵਾਂ ਦੇ ਉੱਤੇ ਬਣਿਆ ਹੋਇਆ, ਕਿਉਂਕਿ ਸਾਰੀਆਂ ਪਾਰਟੀਆਂ ਆਪੋ ਆਪਣੇ ਪੱਧਰ ਤੇ ਲੜਦੀਆਂ ਨੇ, ਕੋਈ ਗੱਠਜੋੜ 'ਚ ਨਹੀਂ ਹੈਗਾ। ਕਾਂਗਰਸ ਦੀ ਗੱਲ ਕਰ ਲਓ, ਉਹ ਵੀ ਇੰਡੀਪੈਂਡੈਂਟ ਲੜਦੇ ਨੇ, ਇੰਡੀਆ ਬਲਾਕ ਦੇ ਵਿੱਚ ਹੁੰਦੇ ਹੋਏ ਵੀ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਵੀ ਇੰਡੀਪੈਂਡੈਂਟ ਲੜ ਰਹੀ ਹੈ। ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵੱਖੋ ਵੱਖਰੇ ਲੜ ਰਹੇ ਨੇ, ਬਹੁਜਨ ਸਮਾਜ ਪਾਰਟੀ ਵੱਖਰੇ ਤੌਰ ਤੇ ਲੜ ਰਹੀ ਹੈ, ਤਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਖਰੇ ਤੌਰ ਤੇ ਲੜ ਰਹੀ ਹੈ। ਸੋ ਇਸ ਕਰਕੇ ਜਿਹੜਾ ਹੈ ਇਸ ਵਾਰ ਮੌਕੇ ਵੀ ਬਹੁਤ ਜ਼ਿਆਦਾ ਸਿਆਸਤਦਾਨਾਂ ਨੂੰ ਮਿਲ ਰਹੇ ਨੇ ਇੱਕ ਮੈਂਬਰ ਪਾਰਲੀਮੈਂਟ ਵਜੋਂ ਚੋਣ ਲੜਨ ਦੇ। ਸੋ ਇਹ ਸੰਭਾਵਨਾਵਾਂ ਨੂੰ ਕੋਈ ਨਹੀਂ ਮੇਰੇ ਖਿਆਲ 'ਚ ਖੋਣਾ ਚਾਹੇਗਾ, ਖਾਸ ਕਰ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ KP ਪਰਿਵਾਰ ਬੜਾ ਪੁਰਾਣਾ ਕਾਂਗਰਸੀ ਪਰਿਵਾਰ ਹੈ, ਉਹਨਾਂ ਦੇ ਪਿਤਾ ਜੀ ਦੀ ਹੱਤਿਆ ਕਰ ਦਿੱਤੀ ਗਈ ਸੀ ਖਾੜਕੂਵਾਦ ਦੇ ਦੌਰਾਨ।
ਬਿਲਕੁਲ।
ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜਿਹੜਾ ਹੈ Mohinder Singh KP ਨੂੰ ਜਗ੍ਹਾ ਮਿਲੀ ਸੀ, ਜਿਸ ਵਕਤ ਪੰਜਾਬ ਵਿੱਚ ਕਾਂਗਰਸ ਦਾ ਨਾਮ ਲੈਣ ਤੋਂ ਵੀ ਲੋਕ ਡਰਦੇ ਸੀ, ਉਦੋਂ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਪਰਿਵਾਰ ਹੈ।
ਬਿਲਕੁਲ, 92 ਦੇ ਵਿੱਚ ਮੰਤਰੀ ਰਹਿ ਚੁੱਕੇ, ਉਸ ਤੋਂ 95 ਦੋ ਵਾਰ ਰਹੇ ਨੇ ਜੀ।
ਜੀ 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 ਜੀ
ਇੱਕ ਨੀਲ ਇੱਥੇ ਥੋੜੀ ਚਰਚਾ ਕਰਨੀ ਹੋਰ ਬਣਦੀ, ਜਿਵੇਂ ਜ਼ਿਕਰ ਕੀਤਾ, ਕਿਉਂਕਿ ਰਾਜਨੀਤੀ ਦੇ ਵਿੱਚ ਕਹਿੰਦੇ ਨੇ ਕਿ ਰਿਸ਼ਤੇ ਨਾਤੇ ਜਾਂ ਫਿਰ ਭਾਈਚਾਰਕ ਸਾਂਝ ਆ ਉਹ ਅਲੱਗ ਹੁੰਦੀ ਹੈ, ਰਾਜਨੀਤੀ ਦੇ ਵਿੱਚ ਸ਼ਾਇਦ ਇਹ ਕਈ ਚੀਜ਼ਾਂ ਮੈਟਰ ਨਹੀਂ ਕਰਦੀਆਂ, ਕਿਉਂਕਿ ਇਤਿਹਾਸ ਗਵਾਹ ਹੈ ਔਰ ਇਹ ਦਰਜਨਾਂ ਹਜ਼ਾਰਾਂ ਐਗਜ਼ਾਮਪਲਾਂ ਮਿਲਦੀਆਂ ਨੇ। ਔਰ ਪਰ ਜਿਸ ਤਰੀਕੇ ਦੇ ਨਾਲ ਜਿਹੜੀ ਤਰਥੱਲੀ ਆਪਾਂ ਕਹਿ ਸਕਦੇ ਹਾਂ ਕਿ ਇਸ ਵਾਰ ਲੋਕ ਸਭਾ ਚੋਣਾਂ 2024 ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਸ਼ਾਇਦ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮੈਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਕਿ ਐਡੇ ਪੁਰਾਣੇ ਐਡੇ ਵੱਡੇ ਟਕਸਾਲੀ ਪਰਿਵਾਰ ਨੇ ਜਿਨ੍ਹਾਂ ਦੇ ਮੈਂਬਰ ਨੇ ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਹਾਲਾਂਕਿ ਅਕਸਰ ਪਾਰਟੀ ਦੇ ਵਿੱਚ ਨਾਰਾਜ਼ਗੀਆਂ ਚੱਲਦੀਆਂ ਸੀ, ਲੀਡਰ ਮਨਾਏ ਵੀ ਜਾਂਦੇ। ਜਿਵੇਂ ਆਪਾਂ ਗੱਲ ਕਰੀਏ ਬੇਅੰਤ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ, ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਝਟਕਾ ਦਿੱਤਾ ਸੀਗਾ ਇੱਕ ਮਹੀਨਾ ਪਹਿਲਾਂ ਰਵਨੀਤ ਸਿੰਘ ਬਿੱਟੂ ਨੇ, ਹਰ ਕੋਈ ਹੈਰਾਨ ਸੀ, ਹਰ ਕਿਸੇ ਦੇ ਮੂੰਹ ਅੱਡੇ ਦੇ ਅੱਡੇ ਰਹਿ ਗਏ ਸੀ ਕਿ ਰਵਨੀਤ ਸਿੰਘ ਬਿੱਟੂ ਉਹ ਟਕਸਾਲੀ ਪਰਿਵਾਰ ਜਿਨ੍ਹਾਂ ਨੇ ਪਾਰਟੀ ਦੇ ਲਈ, ਜਿਨ੍ਹਾਂ ਨੇ ਦੇਸ਼ ਦੇ ਲਈ ਜਾਨਾਂ ਵਾਰਤੀਆਂ, ਉਹਨਾਂ ਦਾ ਪਰਿਵਾਰਕ ਜਿਹੜਾ ਮੈਂਬਰ ਆ, ਬੇਅੰਤ ਸਿੰਘ ਦਾ ਪੋਤਰਾ, ਉਹ ਕਾਂਗਰਸ ਪਾਰਟੀ ਛੱਡ ਸਕਦਾ। ਉਸ ਤੋਂ ਬਾਅਦ ਜੇਕਰ ਹੁਣ ਦੂਜੀ ਵੱਡੀ ਚਰਚਾ ਹੋਵੇਗੀ ਤਾਂ ਉਹ ਮੈਂ ਕਹਿਣਾ ਕਿ Mohinder Singh KP ਉਹ ਟਕਸਾਲੀ ਪਰਿਵਾਰ ਹੈ ਜਿਸ ਦਾ ਵਜੂਦ ਵਾਕਿਆ ਹੀ ਕਾਂਗਰਸ ਪਾਰਟੀ ਦੇ ਲਈ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਰੱਖਦਾ। ਪਰ ਜਿਵੇਂ ਕਿ ਨਾਲ ਤੁਸੀਂ ਜ਼ਿਕਰ ਕੀਤਾ ਕਿ ਇਹ ਖਤਰੇ ਦੀ ਘੰਟੀ ਹੋ ਸਕਦੇ ਨੇ ਆਪਣੇ ਹੀ ਰਿਸ਼ਤੇਦਾਰ ਚਰਨਜੀਤ ਸਿੰਘ ਚੰਨੀ ਦੇ ਲਈ, ਔਰ ਨਾਲ ਹੀ ਜ਼ਿਕਰ ਕਰਤਾ ਕਿ ਰਾਜਨੀਤੀ ਦੇ ਵਿੱਚ ਸਭ ਕੁਝ ਜਾਇਜ਼ ਮੰਨਿਆ ਜਾਂਦਾ। ਜੀ।
ਦੇਖੋ, ਇਸ ਗੱਲ ਨੂੰ ਵੀ ਆਪਾਂ ਨੂੰ ਥੋੜਾ ਜਿਹਾ ਹੋਰ ਦੂਜੇ ਨਜ਼ਰੀਏ ਤੋਂ ਵੀ ਭਾਂਪਣ ਦੀ ਲੋੜ ਹੈ। ਰਿਸ਼ਤੇਦਾਰੀ, ਦੇਖੋ, ਰਿਸ਼ਤੇਦਾਰੀ ਕਦੇ ਨਹੀਂ ਟੁੱਟਦੀ ਹੁੰਦੀ। ਭਾਵੇਂ ਪਾਰਟੀਆਂ ਇੱਕ ਦੂਜੀ ਵੱਖਰੀਆਂ ਹੋ ਜਾਂਦੀਆਂ ਨੇ, ਪਾਰਟੀਆਂ ਦਲ ਬਦਲੀਆਂ ਹੋ ਜਾਂਦੀਆਂ ਨੇ, ਤਾਂ ਇਹਦਾ ਹੁਣ ਫਾਇਦਾ ਕਿਸ ਨੂੰ ਹੁੰਦਾ, ਇਹ ਸਮਝਣ ਦੀ ਲੋੜ ਹੈ। ਮੈਨੂੰ ਲੱਗਦਾ ਕਿ ਪਵਨ ਕੁਮਾਰ ਟੀਨੂ ਅਕਾਲੀ ਬੇਸ ਛੱਡ ਕੇ ਚਲੇ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਪਵਨ ਟੀਨੂ ਦੀ ਜਗ੍ਹਾ ਲੈਣੀ ਹੈ ਅਕਾਲੀ ਦਲ ਦੇ ਵਿੱਚ। ਉਹ ਵੋਟ ਜਿਹੜੀ ਹੈਗੀ ਕਿ ਟੀਨੂ ਨਾਲ ਜਾ ਰਹੀ ਹੈ, ਕਿ ਟੀਨੂ ਨਾਲ ਜਾਣ ਤੋਂ ਰੋਕਣੀ ਹੈ, ਤਾਂ ਇਸ ਦਾ ਸਿੱਧਾ ਫਾਇਦਾ ਚੰਨੀ ਨੂੰ ਵੀ ਹੋ ਸਕਦਾ ਹੈ।
ਰੋਕਣੀ ਵੀ ਹੈ,
ਤੋ ਇਹ ਤੇ ਦੂਜੀ ਗੱਲ ਕਿ Mohinder Singh KP ਨਾਲ ਕਾਂਗਰਸ ਦੀ ਵੋਟ ਅਕਾਲੀ ਦਲ ਚ ਆ ਰਹੀ ਹੈ, ਜੇ ਨਹੀਂ ਆ ਰਹੀ ਤਾਂ ਉਹ ਚੰਨੀ ਕੋਲ ਹੀ ਰਹਿਣੀ ਹੈ ਵਾਪਸ। ਸੋ ਇਹਦਾ ਹਾਲੇ ਕਹਿ ਨਹੀਂ ਸਕਦੇ ਕਿ ਰਿਸ਼ਤੇਦਾਰੀ ਨਿਭਾਈ ਜਾ ਰਹੀ ਹੈ, ਪੁਗਾਈ ਜਾ ਰਹੀ ਹੈ ਜਾਂ ਤੋੜੀ ਜਾ ਰਹੀ ਹੈ ਇਹਦਾ।
ਹਾਂ, ਪਰ ਇਸ ਸਭ ਦੇ ਵਿਚਾਲੇ ਅਹਿਮ ਖਬਰ ਇਹ, ਕਾਂਗਰਸ ਨੂੰ ਜਿਹੜਾ ਹੈ ਉਹ ਜਲਦ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ 440 ਵੋਲਟ ਇਹਦਾ ਵੱਡਾ ਝਟਕਾ ਲੱਗ ਸਕਦਾ। ਔਰ ਇਸ ਚੀਜ਼ ਦੇ ਲਈ ਖੁਦ ਮੈਂ ਗੱਲ ਕਰਾਂ ਕਿ ਜਿਹੜਾ ਪਾਰਟੀ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਲਈ ਵੀ ਇਹ ਚਿੰਤਾ ਦਾ ਵਿਸ਼ਾ ਬਣ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਤੋਂ ਪਹਿਲਾਂ ਐਡੇ ਸੀਨੀਅਰ ਤੇ ਇੰਨੇ ਟਕਸਾਲੀ ਪਰਿਵਾਰ ਜਿਹੜੇ ਉਹਨਾਂ ਦੇ ਵਿੱਚ ਜਿਹੜਾ ਹੈ ਇਸ ਤਰੀਕੇ ਨਾਲ ਨਾਰਾਜ਼ਗੀ ਨਜ਼ਰ ਆ ਰਹੀ ਹੈ, ਤਾਂ ਉਹਨਾਂ ਨੂੰ ਮਨਾਉਣ ਦੇ ਲਈ ਵੀ ਆਪਾਂ ਜਿਵੇਂ ਜ਼ਿਕਰ ਕਰਦੇ ਹਾਂ, ਆਪਾਂ ਵਿਰੋਧੀ ਪਾਰਟੀ ਦੀ ਗੱਲ ਕਰ ਲੈਂਦੇ ਹਾਂ, ਆਪਾਂ ਪਰਸੋਂ ਦੀ ਗੱਲ ਕਰ ਲੈਂਦੇ ਹਾਂ ਕਿ ਖੁਦ ਜਿਹੜੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੀ ਸੁਨੀਲ ਜਾਖੜ, ਪਤਾ ਲੱਗਿਆ ਸੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਪੋਸਟਾਂ ਪਾ ਰਹੇ ਸੀ ਲਗਾਤਾਰ ਵਿਜੇ ਸਾਂਪਲਾ, ਉਹਨਾਂ ਨੂੰ ਮਨਾਉਣ ਦੇ ਲਈ ਚੱਲ ਕੇ ਆ ਰਿਹਾ, ਕਿਉਂਕਿ ਪਤਾ ਕਿ ਇਸ ਮੌਕੇ ਦੇ ਉੱਪਰ ਅਗਰ ਕੋਈ ਪੋਲੀਟੀਕਲ ਲਾਸ ਹੁੰਦਾ, ਅਗਰ ਪੋਲੀਟੀਕਲ ਲੂਪ ਬਣਦਾ, ਤਾਂ ਉਹ ਵਾਕਿਆ ਹੀ ਜਿਹੜਾ ਹੈ ਉਹ ਪਾਰਟੀ ਦੇ ਲਈ ਵੱਡਾ ਨੁਕਸਾਨ ਹੋ ਸਕਦਾ ਹੈ।
ਦੇਖੋ, ਆਪਾਂ ਕਾਂਗਰਸ ਦੀ ਗੱਲ ਕਰ ਰਹੇ ਹਾਂ। ਕਾਂਗਰਸ ਹਾਲਾਂਕਿ ਫਾਈਟ ਦੇ ਵਿੱਚ ਹੈ, ਪੰਜਾਬ ਕਾਂਗਰਸ, ਕਿਉਂਕਿ ਇਹਨਾਂ ਨੇ ਜੋ ਇੰਡੀਪੈਂਡੈਂਟ ਤੌਰ ਤੇ ਲੜਨ ਦਾ ਫੈਸਲਾ ਕੀਤਾ ਪੰਜਾਬ ਕਾਂਗਰਸ ਨੇ ਆਪਣੀ ਹਾਈ ਕਮਾਨ ਨਾਲ ਪੂਰੀ ਜਦੋਜਹਿਦ ਕਰਕੇ, ਇੰਡੀਆ ਬਲਾਕ ਦੇ ਵਿੱਚ ਉਹ ਨਹੀਂ ਪੰਜਾਬ 'ਚ ਜਿਹੜਾ ਲਾਗੂ ਕੀਤਾ ਉਹਨਾਂ ਨੇ ਫਾਰਮੂਲਾ, ਤਾਂ ਪਰ ਸਭ ਤੋਂ ਵੱਡੇ ਝਟਕੇ ਵੀ ਕਾਂਗਰਸ ਨੂੰ ਨਾ ਸਿਰਫ ਬਿੱਟੂ ਦੇ ਰੂਪ 'ਚ ਲੱਗਾ, ਜੋ ਸਾਬਕਾ ਮੁੱਖ ਮੰਤਰੀ ਸਨ, ਬੇਅੰਤ ਸਿੰਘ ਵੱਡਾ ਨਾਮ ਸੀ ਕਾਂਗਰਸ ਦਾ, ਹੁਣ Mohinder Singh KP, ਇਹਨਾਂ ਦੇ ਪਿਤਾ ਜੀ ਦਰਸ਼ਨ ਸਿੰਘ KP, ਉਹਨਾਂ ਦੀ ਵੀ ਹੱਤਿਆ ਹੋਈ ਹੈ। ਤਾਂ ਉਸ ਤੋਂ ਵੀ ਇੱਕ ਵੱਡਾ ਝਟਕਾ ਜਿਹੜਾ ਕਾਂਗਰਸ ਨੂੰ ਇਨ ਬਿਟਵੀਨ ਲੱਗ ਚੁੱਕਾ ਹੈ, ਉਹ ਹੈ ਦੋ ਵਾਰ ਦੇ ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਣੇ ਪਰਿਵਾਰ, ਉਹਨਾਂ ਦੇ ਜਿਹੜੇ ਪਤਨੀ ਨੇ, ਅੱਜ ਵੀ ਉਹ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਨੇ, ਪਰਨੀਤ ਕੌਰ।
ਕਾਂਗਰਸ ਦੇ ਨੇ, ਬਿਲਕੁਲ।
ਤਾਂ ਕਾਂਗਰਸ ਨੂੰ ਝਟਕੇ ਵੀ ਲੱਗ ਰਹੇ ਨੇ, ਪਰ ਇਹ ਵੀ ਦੇਖਣਾ ਹੋਏਗਾ ਕਿ ਕਾਂਗਰਸ ਗੇਨ ਚ ਹੈ ਜਾਂ ਲਾਸ ਚ ਹੈ, ਜੋ ਕਾਂਗਰਸ ਬਚਦੀ ਹੈ ਪਿੱਛੇ, ਕਿਉਂਕਿ ਵੱਟੇ ਵੱਟੇ ਜਿਹੜੇ ਨੇ ਉਹ ਮਿੱਠੇ ਬੇਰਾਂ ਵਾਲੀ ਬੇਰੀ ਨੂੰ ਹੀ ਪੈਂਦੇ ਨੇ।
ਹੂੰ ਹੂੰ ਜੀ ਬਿਲਕੁਲ। ਤਾਂ ਕੁੱਲ ਮਿਲਾ ਕੇ ਨੀਲ ਆਪਾਂ ਕਹਿ ਸਕਦੇ ਹਾਂ ਕਿ ਅੱਜ ਦੁਪਹਿਰ ਤੱਕ ਜਿਹੜਾ ਹੈ ਖੁਦ ਪਾਰਟੀ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਸ਼ਾਇਦ ਚਰਚਾਵਾਂ ਇਹੀ ਨੇ ਕਿ ਜਲੰਧਰ ਆ ਕੇ ਜਿਹੜਾ ਹੈ ਉਹ।
ਨਹੀਂ ਜੀ, ਮੈਂ ਪਾਰਟੀ ਫੋਲਡ ਤੋਂ ਕਨਫਰਮ ਕੀਤਾ ਹੈ ਜੀ ਕਿ 3 ਵਜੇ ਦੇ ਕਰੀਬ ਉਹਨਾਂ ਦੀ ਜੁਆਇਨਿੰਗ ਹੈ ਜਲੰਧਰ ਤੇ।
ਜੀ
ਸੁਖਬੀਰ ਸਿੰਘ ਬਾਦਲ ਸ਼ਨੀਵਾਰ ਨੂੰ ਇੱਥੋਂ ਗਏ ਨੇ KP ਨਾਲ ਮੁਲਾਕਾਤ ਹਾਂ, ਅੱਜ ਦੁਬਾਰਾ ਉਹ ਉਹਨਾਂ ਨੂੰ 3 ਵਜੇ ਜੁਆਇਨ ਕਰਾਉਣ ਆ ਰਹੇ ਨੇ।
ਮੁਲਾਕਾਤ ਕਰਕੇ ਜੀ। ਜੀ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਅੱਜ 3 ਵਜੇ ਜਿਹੜਾ ਕਿ ਜਿਵੇਂ ਸਾਡੇ ਸੀਨੀਅਰ ਸਹਿਯੋਗੀ ਨੀਲ ਭਿੰਦਰ ਨੇ ਦੱਸਿਆ ਕਿ ਅੱਜ 3 ਵਜੇ ਬਾਅਦ ਦੁਪਹਿਰ ਜਿਹੜਾ Mohinder Singh KP ਹੈ, ਉਹ ਸ਼੍ਰੋਮਣੀ ਅਕਾਲੀ ਦਲ ਜੁਆਇਨਿੰਗ ਕਰ ਰਹੇ ਨੇ ਆਪਣੀ। ਕਾਂਗਰਸ ਪਾਰਟੀ ਨੂੰ ਸਿੱਧੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਕਿਆਸਰਾਈਆਂ ਖਤਮ ਹੋ ਚੁੱਕੀਆਂ ਨੇ, ਕਾਂਗਰਸ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗ ਚੁੱਕਿਆ ਹੈ। ਔਰ ਜਿਵੇਂ ਕਿ ਸਾਡੇ ਸੀਨੀਅਰ ਸਹਿਯੋਗੀ ਨੀਲ ਭਿੰਦਰ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਜਿਹੜੇ ਕਾਰਕੁਨ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਦੇ ਵੱਲੋਂ ਪੁਸ਼ਟੀ ਕਰ ਦਿੱਤੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵੱਲੋਂ ਜਿਹੜੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਅੱਜ ਦੁਪਹਿਰ 3 ਵਜੇ ਦਾ ਪ੍ਰੋਗਰਾਮ ਰੱਖਿਆ ਹੋਇਆ ਜਲੰਧਰ ਦੇ ਵਿੱਚ, ਜਿਹੜਾ ਹੈ ਖੁਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਉਣਗੇ ਔਰ Mohinder Singh KP ਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ welcome ਕਰਨਗੇ। ਤਾਂ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਲਈ ਵੱਡਾ ਝਟਕਾ ਪੰਜਾਬ ਦੇ ਵਿੱਚ ਔਰ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦੇ ਲਈ ਵੀ ਇਹ ਖਤਰੇ ਦੀ ਘੰਟੀ ਤੋਂ ਘੱਟ ਨਹੀਂ, ਕਿਉਂਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ, ਸਾਬਕਾ ਦੋ ਵਾਰ ਦੇ ਮੰਤਰੀ ਤੇ ਵਿਧਾਇਕ ਔਰ ਉਹ ਟਕਸਾਲੀ ਪਰਿਵਾਰ ਜਿਹੜਾ ਦੇਸ਼ ਦੀ ਆਜ਼ਾਦੀ ਵੇਲੇ ਤੋਂ ਕਾਂਗਰਸ ਨਾਲ ਜੁੜਿਆ ਹੋਇਆ, ਤਾਂ ਉਹ ਹੁਣ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਰਿਹਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।